ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pali Khadim, ਸ਼ਬਦਾਂ ਦੀ ਲੜੀ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਜਿਹੜੇ ਦੋ ਸ਼ਬਦਾਂ ਦੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦੋਹਾਂ ਸ਼ਬਦਾਂ ਵਿੱਚ ਕਿਸੇ ਇੱਕ ਅੱਖਰ ਤੇ ਨੁਕਤਾ ਜਾਂ ਬਿੰਦੀ ਲੱਗਣ ਨਾਲ ਉਸ ਦਾ ਉਚਾਰਨ ਅਤੇ ਅਰਥ ਦੋਵੇਂ ਬਦਲ ਜਾਂਦੇ ਹਨ। ਆਓ ਆਪਾਂ ਸ਼ੁਰੂ ਕਰਦੇ ਹਾਂ। ਸਾਡਾ ਅੱਜ ਦਾ ਪਹਿਲਾ ਸ਼ਬਦ ਹੈ ਮਜਬੂਰ। ਇਸ ਦਾ ਉਚਾਰਨ ਹੈ ਮਜਬੂਰ। ਮਜਬੂਰ ਸ਼ਬਦ ਵਿੱਚ ਜੱਜੇ ਦੀ ਵਰਤੋਂ ਕੀਤੀ ਗਈ ਹੈ। ਉਰਦੂ ਵਿੱਚ ਇਹ ਅੱਖਰ ਜੀਮ ਨਾਲ ਲਿਖਿਆ ਜਾਂਦਾ ਹੈ। ਇਸ ਸ਼ਬਦ ਵਿੱਚ ਅਕਸਰ ਅਸੀਂ ਜੱਜੇ ਪੈਰ ਬਿੰਦੀ ਲਾਉਣ ਦੀ ਗਲਤੀ ਕਰ ਜਾਂਦੇ ਹਾਂ, ਪਰ ਸਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਆਓ ਆਪਾਂ ਮਜਬੂਰ ਸ਼ਬਦ ਦਾ ਅਰਥ ਵੀ ਜਾਣ ਲੈਂਦੇ ਹਾਂ। ਮਜਬੂਰ ਸ਼ਬਦ ਦਾ ਅਰਥ ਹੁੰਦਾ ਹੈ ਬੇਵਸ। ਕਈ ਸ਼ਬਦਾਂ ਦੇ ਹੋਰ ਵੀ ਕਈ ਅਰਥ ਹੁੰਦੇ ਹਨ। ਮੈਂ ਸਿਰਫ ਇੱਕ ਜਾਂ ਦੋ ਅਰਥ ਲੈਂਦਾ ਹਾਂ, ਕਿਉਂਕਿ ਮੇਰਾ ਮਕਸਦ ਸਿਰਫ ਤੁਹਾਨੂੰ ਦੋ ਸ਼ਬਦਾਂ ਵਿੱਚ ਅੰਤਰ ਸਪਸ਼ਟ ਕਰਨਾ ਹੈ। ਆਓ ਆਪਾਂ ਦੂਸਰਾ ਸ਼ਬਦ ਵੇਖਦੇ ਹਾਂ। ਸਾਡਾ ਅੱਜ ਦਾ ਦੂਸਰਾ ਸ਼ਬਦ ਹੈ ਮਜ਼ਬੂਰ। ਮਜ਼ਬੂਰ ਦੇ ਜੱਜੇ ਪੈਰ ਬਿੰਦੀ ਲੱਗੀ ਹੋਈ ਹੈ, ਇਸ ਲਈ ਇਸ ਦਾ ਸਹੀ ਉਚਾਰਨ ਮਜਬੂਰ ਸ਼ਬਦ ਤੋਂ ਵੱਖਰਾ ਹੋਏਗਾ। ਇਸ ਦਾ ਸਹੀ ਉਚਾਰਨ ਹੈ ਮਜ਼ਬੂਰ। ਇਸ ਸ਼ਬਦ ਵਿੱਚ ਜੱਜੇ ਪੈਰ ਬਿੰਦੀ ਲੱਗੀ ਹੋਈ ਹੈ, ਸੋ ਇਸ ਸ਼ਬਦ ਵਿੱਚ ਉਰਦੂ ਦੇ ਜ਼ੇ ਅੱਖਰ ਦੀ ਵਰਤੋਂ ਹੋਏਗੀ। ਸੋ ਇਹ ਸਨ ਸਾਡੇ ਅੱਜ ਦੇ ਦੋ ਸ਼ਬਦ, ਮਜਬੂਰ, ਮਜ਼ਬੂਰ। ਕੱਲ੍ਹ ਫੇਰ ਮਿਲਾਂਗੇ ਹੋਰ ਨਵੇਂ ਦੋ ਸ਼ਬਦਾਂ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।